ਪੰਜਾਬ ਦਾ ਕਿਸਾਨ ਅੱਜ ਬੜੇ ਜ਼ਿਆਦਾ ਡੂੰਘੇ ਟੋਏ ਦੇ ਵਿੱਚ ਡਿੱਗਾ, ਥੱਲੇ ਲੱਗਾ ਬੈਠਾ ਹੈ। ਆਸ ਸਿਰਫ ਇੱਕੋ ਹੀ ਸੀ ਬੜੇ ਲੰਮੇ ਸਮੇਂ ਤੋਂ ਹਰ ਇੱਕ ਕਿਸਾਨ ਨੂੰ ਕਿ ਸਾਡੀ ਸਰਕਾਰ ਕੋਈ ਨਾ ਕੋਈ ਬਾਂਹ ਫੜ ਲਵੇ, ਸਾਨੂੰ ਸਾਡੀਆਂ ਫਸਲਾਂ ਦਾ ਰੇਟ ਹੀ ਵਧੀਆ ਵੇਖਣ ਨੂੰ ਮਿਲ ਜਾਵੇ, ਠੀਕ ਵੇਖਣ ਨੂੰ ਮਿਲ ਜਾਵੇ, ਜਿਹਦੇ ਕਾਰਨ ਉਹ ਜਿਹੜੇ ਮਾਤੜ ਕਰਜ਼ੇ ਦੇ ਵਿੱਚ ਡੁੱਬੇ ਕਿਸਾਨ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫਿਰ ਤੋਂ ਦੁਬਾਰੇ ਖੁਸ਼ਹਾਲੀ ਆ ਸਕੇ, ਉਹਨਾਂ ਦੀ ਫਸਲ ਦਾ ਰੇਟ ਉਹਨਾਂ ਨੂੰ ਚੰਗਾ ਮਿਲਣ ਦੇ ਕਾਰਨ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਕੁਝ ਖਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ ਹੈ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਜਿਹੜੇ ਕੁਝ ਐਲਾਨ ਕੀਤੇ ਗਏ, ਉਹਨਾਂ ਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਇਹ ਵੀਡੀਓ ਵੇਖੋ।
ਕੇਜਰੀਵਾਲ ਕਹਿੰਦਾ ਜੇ ਆਪਾਂ ਰਿਪੋਰਟ ਤਾਂ ਲਾਗੂ ਕਰ ਨਹੀਂ ਸਕਦੀ ਸਟੇਟ ਗਵਰਨਮੈਂਟ ਸਵਾਮੀਨਾਥਨ ਦੀ। ਸਵਾਮੀਨਾਥਨ ਮੁਤਾਬਕ ਭਾਅ ਕਿੰਨਾ ਬਣਦਾ? ਲਾਇਆ ਸਾਹਿਬ ਕਹਿੰਦੇ 2616 ਬਣਦਾ ਜੀ। ਫਿਰ ਐਂ ਕਰਦੇ ਆ, ਕਹਿੰਦਾ 775 ਰੁਪਇਆ ਕੁਇੰਟਲ ਤੇ ਨਾ ਬੋਨਸ ਦੇ ਦਿੰਦੇ ਆਪਾਂ ਦਿੱਲੀ ਦੇ ਕਿਸਾਨਾਂ ਨੂੰ, ਸਵਾਮੀਨਾਥਨ ਦੇ ਬਰਾਬਰ ਭਾਅ ਜਾ ਵੜੂ। 100 ਕਰੋੜ ਰੁਪਇਆ ਕੱਢ ਕੇ ਪਾਸੇ ਰੱਖ ਲਿਆ ਵੀਰੋ, 775 ਰੁਪਇਆ ਕੁਇੰਟਲ ਦਿੱਲੀ ਦੇ ਕਿਸਾਨ ਵੱਧ ਵੇਚਣਗੇ। ਕੈਪਟਨ ਕਿਉਂ ਨਹੀਂ ਕਰ ਸਕਦਾ ਇਹ? ਕੈਪਟਨ ਕਰ ਸਕਦਾ, ਕਰੇ ਕੈਪਟਨ। ਇੱਕ ਕਿੱਲੇ 'ਚ 22-23 ਹਜ਼ਾਰ ਰੁਪਏ ਦਾ ਫਰਕ ਪੈ ਜਾਊਗਾ। ਜੇ 22-23 ਹਜ਼ਾਰ ਰੁਪਇਆ ਕਿੱਲੇ ਦੀ ਵੱਧ ਆਪਾਂ ਨੂੰ ਆਮਦਨੀ ਹੋ ਗਈ, ਫਿਰ ਕਰਜ਼ੇ ਲੈਣ ਦੀ ਲੋੜ ਹੀ ਨਹੀਂ ਪੈਣੀ। ਕਰਦੇ ਨਹੀਂ ਇਹ, ਕਰ ਸਕਦਾ ਕੈਪਟਨ, ਕਰੇ। ਨਹੀਂ ਕਰਨੀ ਇਹਨੇ।
ਸੋ ਕੈਪਟਨ ਨੇ ਨਹੀਂ ਕੀਤਾ, ਕੈਪਟਨ ਨੂੰ ਆਪਾਂ ਲਾਹ ਦਿੱਤਾ। ਕੈਪਟਨ ਕਰ ਸਕਦਾ ਸੀ ਜਿਵੇਂ ਭਗਵੰਤ ਮਾਨ ਜੀ ਕਹਿੰਦੇ ਆ, ਪਰ ਉਹਨੇ ਕੀਤਾ ਨਹੀਂ ਤੇ ਉਹਨੂੰ ਆਪਾਂ ਥੱਲੇ ਲਾਹ ਦਿੱਤਾ ਕੁਰਸੀ ਤੋਂ ਤੇ ਕੁਰਸੀ ਦੇ ਉੱਤੇ ਅਸੀਂ ਬਿਠਾ ਦਿੱਤਾ ਇਹਨਾਂ ਨੂੰ। ਹੁਣ ਕਣਕ ਦਾ ਸੀਜ਼ਨ ਬਿਲਕੁਲ ਲਾਗੇ ਆ ਚੁੱਕਾ ਹੈ ਤੇ ਇਹ ਜਿਹੜਾ ਰੇਟ ਹੈ ਇਸ ਵਾਰ 2275 ਰੁਪਏ kanak da sarkari rate ਹੈ, ਉਹਦੇ ਵਿੱਚ 800 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜੇਕਰ punjab sarkar ਜਿਵੇਂ ਇਹ ਕਹਿੰਦੇ ਨੇ ਕਿ ਬੋਨਸ ਦੇ ਸਕਦੀ ਏ ਪਰ ਜਾਣ ਬੁੱਝ ਕੇ ਨਹੀਂ ਦਿੰਦੀ, ਉਹ ਬੋਨਸ ਆਪਾਂ ਨੂੰ ਇਹ ਦੇਣਗੇ। ਇਸ ਵਾਰ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਕਿਸਾਨਾਂ ਨੂੰ 800 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਬੋਨਸ ਮਿਲੇਗਾ ਤੇ ਤੁਹਾਡੀ ਕਣਕ ਦਾ ਰੇਟ ਜਿਹੜਾ 3075 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਤੁਹਾਡੀ ਕਣਕ ਇਸ ਵਾਰ ਜਿਹੜੇ ਵਿਕਣ ਦੇ ਚਾਂਸ ਬਣ ਚੁੱਕੇ ਨੇ, ਕਿਉਂਕਿ ਏਡੇ ਵੱਡੀ ਕੁਰਸੀ ਦੇ ਉੱਤੇ ਬਹਿ ਕੇ ਕਦੇ ਵੀ ਪੰਜਾਬ ਦਾ ਮੁੱਖ ਮੰਤਰੀ ਆਪਣੇ ਕੀਤੇ ਵਾਅਦੇ ਦੇ ਉੱਤੋਂ ਮੁੱਕਰੂਗਾ ਨਹੀਂ। ਤੁਸੀਂ ਆਪਣੇ ਖਾਤੇ ਜਿਹੜੇ ਆ ਉਹਨਾਂ ਨੂੰ ਇੱਕ ਵਾਰੀ ਚੈੱਕ ਕਰ ਲਓ ਬੈਂਕ ਦੇ ਵਿੱਚ ਕਿ ਤੁਹਾਡੇ ਚਾਲੂ ਹੈਗੇ ਨੇ ਜਾਂ ਨਹੀਂ, ਕਿਉਂਕਿ ਇਸ ਵਾਰ ਤੁਹਾਨੂੰ 20,000 ਰੁਪਏ ਵੱਧ ਆਮਦਨ ਮਿਲਣੀ ਹੈ ਕਣਕ ਦੇ ਇੱਕ ਕਿੱਲੇ ਦੇ ਵਿੱਚੋਂ, ਕਿਉਂਕਿ ਇਹ ਮੁੱਖ ਮੰਤਰੀ ਜਿਹੜੇ ਨੇ ਆਪਣੇ ਕੋਈ ਇਦਾਂ ਥੋੜਾ ਤੁਸੀਂ ਸਮਝਦੇ ਜੇ ਕਿ ਇਹ ਕੋਈ ਝੂਠੇ ਬੰਦੇ ਨੇ, ਕੋਈ ਇਹ ਗੱਪ ਮਾਰਦੇ ਨੇ, ਕੋਈ ਝੂਠ ਮਾਰਦੇ ਨੇ, ਕੋਈ ਕੁਰਸੀ ਦੇ ਲਾਲਚ ਦੇ ਵਿੱਚ ਇਦਾਂ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ। ਇਹੋ ਜਿਹੇ ਖਿਆਲ ਤੁਸੀਂ ਆਪਣੇ ਮਨ ਦੇ ਵਿੱਚੋਂ ਕੱਢ ਦਿਓ ਤੇ 3075 ਰੁਪਏ ਪ੍ਰਤੀ ਕੁਆਂਟਲ ਕਣਕ ਦਾ ਰੇਟ ਲੈਣ ਦੇ ਵਾਸਤੇ ਪੰਜਾਬ ਦੀਆਂ ਮੰਡੀਆਂ ਦੇ ਵਿੱਚੋਂ ਸਰਕਾਰੀ ਰੇਟ 800 ਰੁਪਏ ਬੋਨਸ 2275 ਰੁਪਏ ਸਰਕਾਰੀ ਰੇਟ ਲੈਣ ਦੇ ਲਈ ਬਿਲਕੁਲ ਤੁਸੀਂ ਤਿਆਰ ਰਹੋ।